ਕੀ ਨਾਮ ਹੈ?
ਮੇਰਾ ਨਾਮ ਦਲਜੀਤ ਸਿੰਘ, ਮੈਂ 9 ਤਰੀਕ ਨੂੰ ਜੁਆਇਨ ਕਰਿਆ ਇੱਥੇ ਬਤੌਰ ਜਨਰਲ ਮੈਨੇਜਰ।
ਤੇ ਅੱਜ ਡਾਕਟਰ ਸਾਹਿਬ, ਜਿਹੜੀ ਗੱਲ ਤੁਹਾਡੇ ਨਾਲ ਦਲਜੀਤ ਸਿੰਘ ਜੀ ਕਰਨ ਲੱਗੇ ਆ ਵੀ ਜਿਹੜੇ ਕਿ ਅੱਜ ਤੁਸੀਂ ਵੇਰਕਾ ਵਿੱਚ ਨਵਾਂ ਜੁਆਇਨ ਆਪਣਾ ਇੱਧਰ ਲੁਧਿਆਣੇ ਵਿੱਚ ਕੀਤਾ ਹੈ, ਉਹਦੇ ਵਿੱਚ ਕਰਨ ਦੇ ਨਾਲ ਕੁਛ ਜਿਹੜੀ ਆ ਉਹ ਲੋਕਾਂ ਨੂੰ ਰਿਆਇਤ ਲੈਣ ਦੇਣ ਵਾਸਤੇ ਕੁਛ ਚੀਜ਼ਾਂ ਵਿੱਚ ਜੀਐਸਟੀ ਘਟਿਆ ਹੈ, ਉਹਦੇ ਵਿੱਚ ਕਰਨ ਕਰਕੇ ਵੀ ਕਿਹੜੀ ਕਿਹੜੀ ਚੀਜ਼ ਦਾ ਘਟਿਆ, ਉਹਦੇ ਲਈ ਸਾਨੂੰ ਲੋਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਦੇਖੋ, ਸਾਡੇ ਮਿਲਕ ਪ੍ਰੋਡਕਟਸ ਦੇ ਪਹਿਲੇ ਜੀਐਸਟੀ ਬਿਲਕੁਲ ਨਹੀਂ ਸੀਗਾ, ਫਿਰ ਜੀਐਸਟੀ ਲੱਗ ਗਿਆ ਅਤੇ ਹੁਣ ਸੈਂਟਰ ਗੌਰਮੈਂਟ ਵੱਲੋਂ ਹਦਾਇਤ ਆ ਗਈ, ਕੁਛ ਦੇ ਉੱਤੇ ਜੀਐਸਟੀ ਘਟਿਆ, ਕੁਛ ਦੇ ਉੱਤੇ ਇਹਨਾਂ ਨੇ ਬਿਲਕੁਲ ਹੀ ਖਤਮ ਕਰ ਦਿੱਤਾ ਹੈ। ਅਤੇ ਇਸ ਕਰਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਜੋ ਗਾਈਡਲਾਈਨਸ ਆਉਣਗੀਆਂ, ਉਹਦੇ ਹਿਸਾਬ ਨਾਲ ਹੀ ਅਸੀਂ ਅੱਗੇ ਪਰਸਿਊ ਕਰਾਂਗੇ ਅਤੇ ਕਸਟਮਰ ਨੂੰ ਵੀ ਫਾਇਦਾ ਹੋਏਗਾ ਅਤੇ ਇੰਡਸਟਰੀ ਨੂੰ ਵੀ ਫਾਇਦਾ ਹੋਏਗਾ।
ਸਰ, ਜਿੱਦਾਂ ਕਿ ਲੱਗਦਾ ਵੀ ਪਨੀਰ ਨੂੰ ਲੈ ਕੇ ਲਾਉਂਦੇ ਆਪਾਂ, ਦੁੱਧ ਨੂੰ ਲੈ ਕੇ ਕਰਦੇ ਹਾਂ, ਦਹੀਂ ਨੂੰ ਲੈ ਕੇ ਕਰਦੇ ਹਾਂ, ਮੱਖਣ ਨੂੰ ਲੈ ਕੇ ਕਰਦੇ ਹਾਂ, ਕਰੀਮ ਨੂੰ ਲੈ ਕੇ ਕਰਦੇ ਹਾਂ, ਵੀ ਘਿਓ, ਦੇਸੀ ਘਿਓ ਨੂੰ ਲੈ ਕੇ, ਇਹਨਾਂ ਚੀਜ਼ਾਂ ਸਾਰੀਆਂ ਦੇ ਰੇਟ ਜਿਹੜਾ ਜੀਐਸਟੀ ਘਟਿਆ ਉਹਦਾ?
ਜੀ। ਨਹੀਂ, ਸਾਰੀਆਂ 'ਚੋਂ ਨਹੀਂ ਘਟਾਇਆ, ਕੁਛ ਪ੍ਰੋਡਕਟ ਦੇ ਉੱਪਰ ਘਟਿਆ, ਕੁਛ ਦੇ ਉੱਪਰ ਤਾਂ ਖਤਮ ਕਰਤਾ, ਕੁਛ ਦੇ ਉੱਪਰ ਘਟਿਆ। ਉਹ ਹਜੇ ਸਾਡਾ ਜਿਸ ਤਰ੍ਹਾਂ ਹੀ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਆ ਜਾਏਗੀ, ਅਸੀਂ ਆਪ ਜੀ ਨਾਲ ਸ਼ੇਅਰ ਕਰ ਲਾਂਗੇ, ਲੇਕਿਨ ਗਾਹਕ ਨੂੰ ਜ਼ਰੂਰ ਫਾਇਦਾ ਹੋਏਗਾ ਇਹਦਾ।
ਅੱਜ ਜਿੱਦਾਂ ਕਿ ਅੱਜ ਦੇ ਜਿਹੜੇ ਲੋਕਾਂ ਨੂੰ ਤੁਸੀਂ, ਪੰਜਾਬ ਦੇ ਲੋਕਾਂ ਨੂੰ, ਅੱਜ ਲੁਧਿਆਣਾ ਵਾਸੀਆਂ ਨੂੰ ਜਾਂ ਪੰਜਾਬ 'ਚ ਜਿੱਥੇ ਜਿੱਥੇ ਤੁਹਾਡਾ ਪ੍ਰੋਡਕਟ ਜਾਂਦਾ ਹੈ ਪੂਰੇ ਪੰਜਾਬ ਦੇ ਵਿੱਚ, ਜਿਹੜਾ ਕਿ ਉੱਥੇ ਵੇਰਕਾ ਦਾ ਜਦੋਂ ਲੋਕਾਂ ਦੇਖ ਲੈਂਦੇ ਲੋਕੀ, ਅਗਲੇ ਕਹਿੰਦੇ ਵੀ ਸਾਨੂੰ ਪੂਰਾ ਸ਼ੁੱਧ ਮਿਲੇਗਾ, ਸਹੀ ਰੇਟ ਮਿਲੇਗਾ, ਉੱਥੇ ਲੋਕਾਂ ਨੂੰ ਤੁਸੀਂ ਪੰਜਾਬ ਦੇ ਲੋਕਾਂ ਨੂੰ ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ। ਦੇਖੋ, ਵੇਰਕਾ ਸਿਰਫ ਆਪਾਂ ਕਸਟਮਰ 'ਤੇ ਨਾ ਰਹੀਏ, ਵੇਰਕਾ ਇੱਕ ਨਾ ਕਿਸਾਨਾਂ ਦਾ ਅਦਾਰਾ ਸਾਡਾ। ਜੇ ਅਸੀਂ 1 ਰੁਪਏ ਦਾ ਬਿਜ਼ਨਸ ਕਰਦੇ ਹਾਂ, ਉਹਦੇ ਵਿੱਚੋਂ ਕਿਸਾਨਾਂ ਨੂੰ ਅਸੀਂ 70 ਤੋਂ 75 ਪੈਸੇ ਰਿਟਰਨ ਕਰ ਦਿੰਦੇ ਹਾਂ, ਚਾਹੇ ਉਹਨੂੰ ਰੇਟ ਦੇ ਰੂਪ ਦੇ ਵਿੱਚ, ਚਾਹੇ ਉਹਨਾਂ ਦੀ ਹੋਰ ਕਿਸੇ ਸਹਾਇਤਾ ਦੇ ਰੂਪ ਦੇ ਵਿੱਚ। ਸੀਮਨ ਵੀ ਅਸੀਂ ਸਪਲਾਈ ਕਰਦੇ ਹਾਂ, ਫੀਡ ਸਪਲਾਈ ਕਰਦੇ ਹਾਂ, ਉਹਨਾਂ ਦੀ ਪ੍ਰੋਪਰ ਸਹਾਇਤਾ ਕਰਦੇ ਹਾਂ ਅਸੀਂ, ਕਿਉਂਕਿ ਇਹ ਆਮ ਕਿਸੇ ਦਾ ਕਮਰਸ਼ੀਅਲਾਈਜ਼ ਅਦਾਰਾ ਨਹੀਂ ਹੈਗਾ ਵੀ ਕਿਸੇ ਪ੍ਰੋਫਿਟੇਬਲ ਅਸੀਂ ਕੰਮ ਕਰਨਾ। ਅਸੀਂ ਸਿਰਫ ਕਿਸਾਨਾਂ ਦੇ ਹਿੱਤ ਲਈ ਉਹ ਕੰਮ ਕਰਨਾ। ਇਸ ਕਰਕੇ ਜਿਹੜਾ ਵੀ ਕਿਸਾਨਾਂ ਦਾ ਸਾਡਾ ਕਿਸਾਨਾਂ ਨੂੰ ਦੀ ਆਰਥਿਕਤਾ ਨੂੰ ਮਜ਼ਬੂਤ ਕਰਨਾ ਹੈ। ਇੱਕੋ ਇੱਕ ਅਦਾਰਾ ਜਿਹੜਾ ਕਿ 10 ਦਿਨਾਂ ਬਾਅਦ ਪੇਮੈਂਟ ਕਰਦਾ ਹੈ, ਕਿਉਂਕਿ ਕਿਸੇ ਦੇ ਘਰ ਦਾ ਚਾਹ ਪਾਣੀ, ਰਾਸ਼ਨ 10 ਦਿਨਾਂ ਬਾਅਦ ਜਿਹਦੇ ਕੋਲ ਦੁੱਧ ਦੇ ਪੈਸੇ ਆ ਜਾਣ ਅਤੇ ਉਹਦਾ ਈਜ਼ੀ ਹੋ ਜਾਂਦਾ ਥੋੜ੍ਹਾ ਜਿਹਾ ਕੰਮ।
ਸਰ, ਜਿੱਦਾਂ ਕਿ ਜਿਹੜਾ ਤੁਸੀਂ ਦੱਸਿਆ ਵੀ ਕਿਸਾਨਾਂ ਨੂੰ ਜਿਹੜਾ ਵੀ ਕੁਛ ਰਿਆਇਤ ਮਿਲੇ, ਵੀ ਉਹਨਾਂ ਦਾ ਜਿਹੜਾ ਅਸੀਂ ਉਹਨਾਂ ਨੂੰ ਜਿਹੜਾ ਮੁਆਵਜ਼ਾ ਨਾਲ ਦੀ ਨਾਲ ਅਸੀਂ ਦਿੰਦੇ ਹਾਂ, 70% ਅਸੀਂ ਉਹਨਾਂ ਨੂੰ ਦਿੰਦੇ ਹਾਂ,
70% ਅਸੀਂ ਵਾਪਸ ਕਰ ਦਿੰਦੇ ਹਾਂ ਉਹਨਾਂ ਨੂੰ।
ਵਾਪਸ ਕਰ ਦਿੰਦੇ ਹਾਂ। ਉਹਦੇ ਨਾਲ ਨਾਲ ਕਿਸਾਨਾਂ ਨੂੰ ਜਿਵੇਂ ਕੋਈ ਡੈਰੀ ਜਾਂ ਮੱਝਾਂ ਕਿਸੇ ਕੋਲ ਲੋਕਾਂ ਨੇ ਘਰਾਂ 'ਚ ਰੱਖੀਆਂ ਨੇ, ਉਹ ਦੁੱਧ ਇੱਥੇ ਪਹੁੰਚਾਉਂਦੇ ਨੇ, ਵੇਰਕਾ 'ਚ ਪਹੁੰਚਾਉਂਦੇ ਨੇ, ਉਹਨਾਂ ਨੂੰ ਕਿੰਨੀ ਕੁ ਸਹੂਲਤ ਮਿਲਦੀ ਹੈ?
ਉਹਨਾਂ ਨੂੰ ਅਸੀਂ ਫੀਡ ਸਪਲਾਈ ਕਰਦੇ ਹਾਂ ਜੀ ਸਸਤੇ ਰੇਟਾਂ ਦੇ ਉੱਤੇ, ਹਰੇ ਚਾਰੇ ਦੇ ਬੀਜ ਸਪਲਾਈ ਕਰਦੇ ਹਾਂ, ਫੀਡ ਸਪਲਾਈ ਕਰਦੇ ਹਾਂ ਅਤੇ ਸੀਮਨ ਸਪਲਾਈ ਕਰਦੇ ਹਾਂ।
ਕਾਫੀ ਡਾਕਟਰੀ ਸਹਾਇਤਾ ਸਾਡੇ ਵੱਲੋਂ ਮੁਫਤ ਦਿੱਤੀ ਜਾਂਦੀ ਹੈ ਉਹਨਾਂ ਨੂੰ। ਕੋਈ ਪਸ਼ੂ ਡੰਗਰ ਉਹਨਾਂ ਦਾ ਬਿਮਾਰ ਹੋ ਜਾਂਦਾ ਹੈ, ਉਹਦੇ ਲਈ ਸਹਾਇਤਾ ਹੁੰਦੀ ਹੈ। 24 ਆਵਰ ਸਾਡੀ ਸਰਵਿਸਿਜ਼ ਰਹਿੰਦੀਆਂ। ਉਹਨਾਂ ਦੇ ਘਰ ਤੋਂ ਅਸੀਂ ਦੁੱਧ ਚੱਕਦੇ ਹਾਂ, ਕਿਉਂਕਿ ਜਿਹੜਾ ਅੱਛੀ ਕੁਆਲਿਟੀ ਦਾ ਦੁੱਧ ਹੈ ਉਹੀ ਵੇਰਕਾ ਪਰਚੇਜ ਕਰਦਾ। ਅੱਛੀ ਕੁਆਲਿਟੀ ਦੇ ਦੁੱਧ ਦੇ ਉੱਤੋਂ ਅੱਛੇ ਪ੍ਰੋਡਕਟ ਬਣਾ ਕੇ ਮਾਰਕੀਟ ਦੇ ਵਿੱਚ ਉਹ ਸਪਲਾਈ ਕਰਦੇ ਹਾਂ। ਜਿਵੇਂ ਤੁਸੀਂ ਕਿਹਾ ਵੀ ਪੰਜਾਬ ਵਿੱਚ, ਸਿਰਫ ਪੰਜਾਬ ਵਿੱਚ ਹੀ ਨਹੀਂ, ਸਾਡਾ ਨਾਲ ਨਾਲ ਜਿਹੜੀਆਂ ਸਟੇਟਾਂ ਉਹਨਾਂ ਵਿੱਚ ਹੀ ਜਾਂਦਾ ਅਤੇ ਅਪ ਕੰਟਰੀ ਮਾਰਕੀਟ ਦੇ ਵਿੱਚ ਵੀ ਜਾਂਦਾ ਹੈ, ਦੁਬਈ 'ਚ ਜਾਂਦਾ ਹੈ, ਆਸਟ੍ਰੇਲੀਆ ਜਾਂਦਾ ਹੈ। ਬਹੁਤ ਪ੍ਰੋਡਕਟ ਸਾਡਾ ਐਕਸਪੋਰਟ ਵੀ ਹੁੰਦਾ ਹੈ।
ਸਰ, ਜਿੱਦਾਂ ਕਿ ਤੁਸੀਂ ਦੱਸਿਆ ਵੀ ਜਿਹੜਾ ਆਪਣਾ ਪ੍ਰੋਡਕਟ ਆ ਸਾਡਾ ਸਾਰੇ ਸਟੇਟਾਂ ਦੇ ਵਿੱਚ ਵੀ ਜਾਂਦਾ, ਬਾਹਰਲੇ ਮੁਲਕਾਂ 'ਚ ਵੀ ਜਾਂਦਾ, ਵੀ ਸਾਰੇ ਪਾਸੇ ਡਿਵਾਈਡ ਹੁੰਦਾ ਸਾਰਾ, ਪ੍ਰੋਵਾਈਡ ਕੀਤਾ ਜਾਂਦਾ ਹੈ।
ਜੀ।
ਉਹਦੇ ਵਿੱਚ ਜਿਵੇਂ ਜਿਹੜੇ ਅੱਜ ਡੈਰੀ ਵਾਲੇ ਨੇ, ਕੁਛ ਜਿਹੜੇ ਹੈਗੇ ਨੇ ਜੋ ਦੁੱਧ ਜਾਂ ਤੁਹਾਡੇ ਕੋਲ ਪਾਉਣ ਆਉਂਦੇ ਨੇ, ਉਹਦੇ ਵਿੱਚ ਕੁਛ ਲੋਕ ਮਿਲਾਵਟ ਵੀ ਕਰਦੇ ਹੋਣਗੇ ਜਾਂ ਕੁਝ ਪਾਣੀ ਪਾ ਕੇ ਉਹਨਾਂ ਨੂੰ ਵੀ ਉਹਨਾਂ ਦਾ ਤੁਹਾਨੂੰ ਕਲੀਅਰ ਹੋ ਜਾਂਦਾ ਜਾਂ?
ਦੇਖੋ, ਪਤਾ ਕੀ ਹੈ ਜੀ, ਇਹ ਆਪਣਾ ਲੋਕਾਂ ਦਾ ਇੱਕ ਕੰਸੈਪਸ਼ਨ ਬਣਿਆ ਵੀ ਇਹ ਵੀ ਪਹਿਲਾਂ ਲੋਕ ਕਹਿੰਦੇ ਸੀ ਜੀ ਇੰਨੇ ਡੰਗਰ ਹੁੰਦੇ ਸੀਗੇ ਵੀ ਦੁੱਧ ਇੰਨਾ ਦੁੱਧ ਕਿੱਥੋਂ ਆ ਰਿਹਾ। ਲੇਕਿਨ ਪਬਲਿਕ ਇਹ ਨਹੀਂ ਸਮਝਦੀ, ਪਹਿਲਾਂ ਸਾਡੇ ਕੋਲ ਪਸ਼ੂ ਹੁੰਦੇ ਸੀਗੇ 5 ਲੀਟਰ 10 ਲੀਟਰ ਵਾਲੇ, ਹੁਣ ਸਾਡੇ ਕੋਲ ਜਿਹੜੇ ਕਿ 60-60 50-50 ਲੀਟਰ ਵਾਲੀ ਗਾਵਾਂ ਨੋਰਮਲ ਸਾਡੇ ਫਾਰਮਾਂ ਦੇ ਉੱਤੇ ਹੈ। ਦੁੱਧ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ, ਜਿਹੜਾ ਅਡਲਟਰੇਸ਼ਨ ਦਾ ਕੋਈ ਵੀ ਵੇਰਕਾ ਇਹੋ ਜਿਹਾ ਕੋਈ ਕੰਮ ਨਹੀਂ ਕਰਦਾ ਵੀ ਜਿਹੜਾ ਕੋਈ ਅਡਲਟਰੇਸ਼ਨ ਦੁੱਧ ਇੱਥੇ ਪਾਵੇ। ਸਾਡੇ ਕੋਲ 2-2 ਕਰੋੜ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਅੰਦਰ। ਸਾਡਾ ਸੁਸਾਇਟੀ ਲੈਵਲ ਤੋਂ ਹੀ ਚੈਕਿੰਗ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਸੁਸਾਇਟੀ ਲੈਵਲ 'ਤੇ ਚੈਕਿੰਗ ਹੁੰਦੀ ਹੈ, ਫਿਰ ਪਲਾਂਟ ਲੈਵਲ 'ਤੇ ਆਉਂਦੀ ਹੈ, ਫਿਰ ਪਲਾਂਟ ਤੋਂ ਜਿਹੜਾ ਪ੍ਰੋਡਕਟ ਬਣਦਾ ਉਹ ਵੀ ਦੁਬਾਰਾ ਚੈੱਕ ਹੋ ਕੇ ਮਾਰਕੀਟ ਵਿੱਚ ਕਸਟਮਰ ਤੱਕ ਪਹੁੰਚਦਾ। ਅਡਲਟਰੇਸ਼ਨ ਨਾਮ ਦਾ ਕੋਈ ਇਹੋ ਜਿਹੀ ਨਹੀਂ। ਇਸ ਕਰਕੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਸਾਰੀ ਪਬਲਿਕ ਨੂੰ ਅਪੀਲ ਹੈ ਵੀ ਇਹਨਾਂ ਅਫਵਾਹਾਂ 'ਤੇ ਨਾ ਜਾਓ। ਦੁੱਧ ਦੀ ਪ੍ਰੋਡਕਸ਼ਨ ਬਹੁਤ ਹੈ, ਦੁੱਧ ਦੀ ਪ੍ਰੋਡਕਸ਼ਨ ਘੱਟ ਨਹੀਂ ਹੈ।
ਸਰ, ਜਿੱਦਾਂ ਕਿ ਆਪਾਂ ਤੁਸੀਂ ਦੱਸਿਆ ਵੀ ਜਿਹੜਾ ਅੱਜ ਕੱਲ੍ਹ ਜਿਹੜੇ ਬਲੈਤੀ ਗਾਵਾਂ ਨੇ ਜਾਂ ਪਹਿਲਾਂ ਦੇਸੀ ਗਾਵਾਂ ਹੁੰਦੀਆਂ ਸੀ, ਉਹਨਾਂ ਦੇ ਦੁੱਧ ਦੇ ਵਿੱਚ ਕੁਝ ਫਰਕ ਹੈ ਜਾਂ ਨਹੀਂ?
ਹਾਂਜੀ। ਨਹੀਂ, ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈ ਉਹ ਬਰਾਬਰ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕਿਉਂਕਿ ਅਸੀਂ ਸਾਡਾ ਜਿਵੇਂ ਫੋਰਨ ਦੇ ਵਿੱਚ ਬਰੀਡ ਦੇ ਉੱਪਰ ਕੰਮ ਹੁੰਦਾ, ਹੁਣ ਸਾਡੇ ਜਿਹੜੀ ਪੰਜਾਬ ਸਟੇਟ ਹੈ ਸਾਰੇ ਇੰਡੀਆ ਦੇ ਵਿੱਚੋਂ ਨੰਬਰ 1 ਹੈ ਜਿਹੜੀ ਕਿ ਬਰੀਡ ਦੇ ਉੱਪਰ ਹੀ ਕੰਮ ਕਰੇ। ਬਰੀਡ ਇੰਪਰੂਵ ਕਰ ਲਈ ਅਸੀਂ ਅਤੇ ਗਾਵਾਂ ਤੱਕ ਤਾਂ ਸਾਡੀ ਬਰੀਡ ਇੰਪਰੂਵ ਹੋ ਗਈ ਅਤੇ ਹੁਣ ਅਸੀਂ ਮੱਝਾਂ ਵੱਲ ਨੂੰ ਹੋਏ ਹਾਂ, ਮੱਝਾਂ ਵੀ ਦੀ ਬਰੀਡ ਵੀ ਇੰਪਰੂਵ ਕਰ ਰਹੇ ਹਾਂ।
ਅੱਜ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ?
ਮੈਸੇਜ ਦੇਣ ਦਾ ਵੀ ਕਿਸੇ ਕੋਲ ਪੈਸੇ ਦੀ ਉਹ ਸ਼ੋਰਟੇਜ ਨਹੀਂ ਹੈ, ਵਧੀਆ ਚੀਜ਼ ਖਰੀਦੋ ਅਤੇ ਜਿੱਥੋਂ ਵੀ ਤੁਹਾਨੂੰ ਅੱਛੀ ਚੀਜ਼ ਮਿਲਦੀ ਹੈ ਉਹ ਚੀਜ਼ ਲੈ ਕੇ ਖਰੀਦੋ, ਉਹ ਆਪਣੇ ਬੱਚਿਆਂ ਨੂੰ ਪਿਆਓ। ਕਿਉਂ ਵੇਰਕਾ ਇੱਕ ਕਿਸਾਨਾਂ ਦਾ ਅਦਾਰਾ ਹੈ, ਪਿਓਰ ਚੀਜ਼ਾਂ ਹੁੰਦੀਆਂ, ਕਿਸੇ ਦਾ ਇੱਥੇ ਪਰਸਨਲ ਇੰਟਰਸਟ ਨਹੀਂ ਹੈ। ਅਤੇ ਮੈਂ ਤਾਂ ਇਹੀ ਆਪਣੇ ਗ੍ਰਾਹਕਾਂ ਨੂੰ, ਭਰਾਵਾਂ ਨੂੰ ਇਹੀ ਕਹੂੰਗਾ ਵੀ ਵੇਰਕਾ ਦੇ ਪ੍ਰੋਡਕਟ ਵਰਤੋ ਅਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਕਿ ਕਿਸ ਤਰ੍ਹਾਂ ਦੇ ਪ੍ਰੋਡਕਟ ਹਨ। ਜਿਸ ਤਰ੍ਹਾਂ ਆਪਣੇ ਸਪੋਜ਼ ਕਰ ਲਓ, ਮੰਨ ਲਓ ਵੀ ਵਿਆਹ ਦੇ ਵਿੱਚ ਸਾਡਾ ਕੋਈ ਹਲਵਾਈ 15 ਕਿਲੋ ਪਨੀਰ ਲਿਖਾ ਦਿੰਦਾ, ਤੁਸੀਂ ਸਾਡਾ 12 ਕਿਲੋ ਹੀ ਲੈ ਕੇ ਚੱਲ ਜਾਓ, ਉਹ 15 ਕਿਲੋ ਦੇ ਬਰਾਬਰ ਹੀ ਹੈ। ਆਪਾਂ ਉਹਨੂੰ ਜਿਹੜੇ ਸਸਤੇ ਰੇਟ ਆ ਉਹਨਾਂ ਵੱਲ ਨਾ ਜਾਈਏ, ਕਿਉਂਕਿ ਬਹੁਤ ਵਧੀਆ ਵਧੀਆ ਪ੍ਰੋਡਕਟ ਨੇ ਸਾਡੇ। ਅਤੇ ਜਿਵੇਂ ਕਿ ਆਪਾਂ ਸਸਤੇ ਰੇਟਾਂ ਵੱਲ ਚਲੇ ਜਾਂਦੇ ਹਾਂ ਤਾਂ ਉਹ ਬਹੁਤ ਬਿਮਾਰੀ ਦਾ ਕਾਰਨ ਬਣਦੇ ਆ ਅਤੇ ਬਹੁਤ ਵਧੀਆ ਨਹੀਂ ਹਨ। ਜਿੱਥੋਂ ਵੀ ਚੀਜ਼ ਵਧੀਆ ਮਿਲਦੀ ਆ ਉਹ ਵਰਤਣ।
ਠੀਕ ਹੈ ਸਰ, thank you.